ਹੋਟਲ ਵੀ ਬਹੁਤ ਆ, ਹੋਮ ਸਟੇ ਵੀ ਬਹੁਤ ਆ ਤੇ tent ਵੀ ਬਹੁਤ ਆ। ਆਇਆ ਕਹਿੰਦਾ ਉਹ ਸਾਡੇ ਮੁਖੜੇ ਉੱਤੇ ਹਾਸਾ ਵੇਖ ਰਿਹਾ ਏ, ਉਹ ਸਾਡੇ ਮੁਖੜੇ ਉੱਤੇ।
ਹਾਂ,
ਤੇ ਜਿਹੜਾ ਮੈਨੂੰ ਵਧੀਆ ਵਿਊ ਲੱਗਾ ਆ, ਮੈਂ ਤੁਹਾਡੇ ਨਾਲ ਉਹ ਸ਼ੇਅਰ ਕਰਦਾ ਆ। ਅਸੀਂ ਇੰਟਰਨੈਸ਼ਨਲ ਬ੍ਰਾਂਡ ਬਣ ਗਏ ਹੁਣ ਸਾਰੇ ਜਾਣੇ ਨਾ।
ਬ੍ਰਾਂਡ ਬਣ ਗਏ, ਸਹੀ ਗੱਲ ਹੈ।
ਤੇ ਹੈਲਪ ਲਈ ਆਪਾਂ ਨੋਇਡਾ ਵਾਲਿਆਂ ਤੋਂ।
आपसे मिलके बहुत अच्छा लगा।
ਹਾਂ,
जी जी, मैं तो आपसे यही दुआ करता हूँ कि आप नेक्स्ट टाइम भी हमारे पास ही आए।
ਇਹ tent ਆ, ਇਹ ਹੈਗੇ ਆ ਮਤਲਬ ਕੱਲੀ ਤਰਪਾਲ ਵਾਲੇ tent ਤੇ ਉਹਦੇ ਉੱਤੇ ਪਈਆਂ ਇਹ ਚਾਦਰਾਂ ਪੱਕੀਆਂ ਨਾ। ਇਹ ਸਾਹਮਣੇ ਆ ਜਾਂਦਾ ਪਹਾੜਾਂ ਤੋਂ ਪਿਛਲੇ ਪਾਸੇ ਚਾਈਨਾ। ਇਸੇ ਨਾਲ ਹੀ ਬੈੱਡਰੂਮ ਦੇ ਨਾਲ ਹੀ ਇਹਨਾਂ ਨੇ ਅਟੈਚ ਬਾਥ। ਨੀਚੇ ਇਹਨਾਂ ਦਾ ਅਲੱਗ ਟੇਸਟ ਆ, ਇਹਨਾਂ ਦਾ ਅਲੱਗ ਟੇਸਟ ਆ, ਯਾਨੀ ਇਹਦੀ ਤੋਂ ਇਹ ਆ ਜੀ ਹੱਟ ਵੀ ਬਤਾ the little nest Chitkul.
The little nest, little nest Chitkul.
ये तेरा खुद का tent है?
हाँ जी, हाँ जी, इसमें हम रहते जी।
The little nest, ਛੋਟਾ ਘੋਂਸਲਾ।
हाँ जी।
ਤੋ ਇਹ ਹੈਗੇ ਆ ਤਰਪਾਲ ਵਾਲੇ tent. ਚਿਰਕੁਟ ਆਪਾਂ ਪਹੁੰਚ ਗਏ ਆ ਤੇ ਚਿਰਕੁਟ ਦੇ ਵਿੱਚ ਮੈਂ ਟਾਪੋ ਟਾਪ ਸਿੱਧਾ ਹੀ ਗਾਂਹ ਨੂੰ ਆ ਗਿਆ ਜਿੱਥੇ ਤੱਕ ਰੋਡ ਜਾਂਦਾ। ਮੋਹਰੇ ਆ ਗਿਆ ਬੈਰੀਅਲ, ਪਰ ਉਸ ਤੋਂ ਪਹਿਲਾਂ ਮੈਨੂੰ ਦੋ ਸਿੰਘ ਮਿਲੇ ਆ। ਪੀਬੀ, ਜਿੱਥੇ ਪੀਬੀ ਨੰਬਰ ਹੁੰਦਾ ਉੱਥੇ ਸਾਡੀਆਂ ਬ੍ਰੇਕਾਂ ਵੱਜਦੀਆਂ ਹੀ ਆ।
ਅੱਜ ਦੀ ਖਾਲਸਾ ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੇਰੇ ਭਰਾ ਸੰਗਰੂਰ ਆ ਰੇ ਤੇ ਵੀਰਾ ਵੀ ਮੇਰਾ ਯੂਟਿਊਬਰ ਆ ਤੇ ਆ ਭਰਾ ਸਾਡਾ ਇਹ ਵੀ ਮਲੇਰਕੋਟਲੇ ਤੋਂ, ਤੇ ਬਹੁਤ ਵਧੀਆ ਲੱਗਾ।
ਹਾਂਜੀ।
ਅੱਛਾ, ਮੈਂ ਥੋੜੇ ਦਿਨ ਪਹਿਲਾਂ ਤੁਹਾਡੇ ਏਰੀਏ 'ਚ ਜਾ ਕੇ ਆਇਆ।
ਅੱਛਾ ਜੀ।
ਥੋੜੇ ਦਿਨ ਕੀ ਆ, ਤਿੰਨ ਦਿਨ ਪਹਿਲਾਂ, ਅਹ ਤਪੋਵਨ ਢੱਕੀ।
ਹਾਂਜੀ ਹਾਂਜੀ। ਢੱਕੀ ਸਾਹਿਬ, ਹਾਂਜੀ ਹਾਂ, ਬਹੁਤ ਨੈਚੁਰਲ ਹੈ ਜੀ।
ਅਰੇ ਕਿਆ ਆਨੰਦ ਆਇਆ ਭਾਜੀ, ਕਿਆ ਬਾਤ ਹੈ।
ਹਾਂ, ਇਹਨਾਂ ਦਾ ਹੈ ਜੀ।
ਇਹਨਾਂ ਚੀਜ਼ਾਂ ਨੂੰ ਸਾਨੂੰ ਪਿਆਰ ਹੈ ਨਾ।
ਹਾਂ, ਆਪਾਂ ਵੀ ਜ਼ਰੂਰ ਜ਼ਰੂਰ।
ਤੇ ਆਜੋ ਦੋ ਦਿਨ ਗੱਲਾਂ ਬਾਤਾਂ ਕਰਦੇ ਆ। ਅੱਛਾ, ਕਿੱਦਾਂ ਲੱਗ ਰਿਹਾ ਇੱਥੇ ਆ ਕੇ?
ਇੱਥੇ ਆ ਕੇ ਇਹ ਗੱਲ ਲੱਗ ਰਿਹਾ, ਦੇਖੋ ਜਿਵੇਂ ਆਪਣੇ ਪੰਜਾਬ ਦੀ ਗਰਮੀ ਹੈ ਨਾ, ਨਿਕਲ ਕੇ ਆਏ ਆ, ਜ਼ਿੰਦਗੀ ਦਾ ਸਕੂਨ ਮਿਲ ਗਿਆ ਹੈ ਨਾ ਜੀ, ਤੇ ਨਜ਼ਾਰੇ, ਮਾਈਂਡ ਫਰੈਸ਼ ਹੋ ਗਿਆ।
ਹਾਂ, ਯਾ
ਤੇ ਯੂਟਿਊਬਰ ਆਪਾਂ ਤੈਨੂੰ ਪਤਾ ਵੀ ਆਪਾਂ ਨੂੰ ਤਾਂ ਸਰਵਾਈਵ ਕਰਨਾ ਹੀ ਪੈਂਦਾ, ਚਾਹੇ ਲੋ ਚੱਲਦੀ ਹੈ ਚਾਹੇ ਬਰਫ਼ ਪੈ ਰਹੀ ਹੈ।
ਕਰਨਾ ਹੀ ਪੈਂਦਾ ਹੈ।
ਆਹ ਦੇਖ ਲਓ, ਕਦੀ ਭਿੱਜਦੇ ਆ ਮੋਟਰਸਾਈਕਲ ਤੇ, ਬਾਈ ਦਾ ਫਿਰ ਵੀ ਗੱਡੀ 'ਚ ਹੈ, ਤੇ ਮੋਟਰਸਾਈਕਲ ਤੇ ਸਾ ਗੱਡੀ ਦੇ ਇੰਨਾ ਸਮਾਨ ਸਾਡੇ ਲੱਦਿਆ ਹੋਇਆ, ਸਾਨੂੰ ਚਾਰ ਦਿਨ ਹੋ ਗਏ ਨਿਕਲੇ ਨੂੰ।
ਪਰ ਲੱਦਿਆ ਹੋਇਆ। ਅੱਛਾ, ਬਿਲਕੁਲ ਬਿਲਕੁਲ, ਬਾਈਕ ਦੇ ਉੱਤੇ ਟਰੈਵਲ ਕਰਨਾ ਬੜਾ ਔਖਾ ਆ ਤੇ ਬਹੁਤ ਜ਼ਿਆਦਾ ਔਖਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਇਸ ਕਰਕੇ ਬਈ ਸਲੂਟ ਆ ਯਾਰ ਬਾਈਕਰ ਵੀ ਜਿਹੜੇ ਆ। ਤੇ
ਇਸ ਟਾਈਮ ਆਪਾਂ ਬਾਈ ਨਾਲ ਜੇ ਖੜੇ ਆ ਜੀ ਇੱਥੇ ਚਾਈਨਾ ਦੇ ਬਾਰਡਰ ਤੇ, ਇੱਥੇ ਚਾਈਨਾ ਬਾਰਡਰ ਸ਼ੁਰੂ ਹੋ ਜਾਂਦਾ ਅੱਗੇ।
ਇੱਥੋਂ ਆਪਾਂ ਦੂਰੋਂ ਦਿਖਾ ਸਕਦੇ ਆ ਕਿਉਂਕਿ ਲਾਗੇ ਨਹੀਂ ਜਾਣ ਦਿੰਦੇ ਉਹ।
ਹਾਂ, ਲਾਗੇ ਨਹੀਂ ਜਾ ਸਕਦੇ।
ਅੱਗੇ ਮਿਲਟਰੀ ਏਰੀਆ ਸ਼ੁਰੂ ਹੋ ਜਾਂਦਾ ਆ ਤੇ ਇਸ ਤੋਂ ਅੱਗੇ ਪੰਦਰਾਂ ਕਿਲੋਮੀਟਰ ਪੱਕਾ ਰੋਡ ਆ, ਉਸ ਤੋਂ ਅੱਗੇ ਫਿਰ ਸਾਰਾ ਕੱਚਾ ਆ ਤੇ ਤਕਰੀਬਨ ਇੱਥੋਂ ਸੱਠ ਕੁ ਕਿਲੋਮੀਟਰ ਪੈਂਦਾ ਆ ਚਾਈਨਾ ਦਾ ਬਾਰਡਰ। ਤੇ ਇੱਕ ਇੱਧਰ ਮੰਦਿਰ ਆ ਅੱਗੇ।
ਦੁਮਟੀ ਪਿੰਡ ਹੈ, ਇੱਕ ਮਾਤਾ ਦਾ ਮੰਦਿਰ ਹੈ ਜਿਹੜਾ ਕਿ ਜਨਮ ਅਸ਼ਟਮੀ ਨੂੰ ਖੁੱਲ੍ਹਦਾ ਹੈ, ਉਦੋਂ ਪਰਮਿਸ਼ਨ ਦੀ ਲੋੜ ਨਹੀਂ ਹੈਗੀ, ਬਸ ਨਹੀਂ ਹਜ਼ਾਰਾਂ ਲੋਕ ਜਾਂਦੇ ਨੇ, ਬਸ ਐਂਟਰੀ ਕਰਦੇ ਨੇ।
ਅੱਛਾ, ਉਦੋਂ ਓਪਨ ਹੋ ਜਾਂਦਾ ਹੈ ਨਾ।
ਤੇ ਫੌਜ ਦਾ ਜੀ ਉੱਥੇ ਸਾਰਾ ਵਿਵਸਥਾ ਹੈ ਲੰਗਰ ਪਾਣੀ ਦੀ। ਕਹਿੰਦੇ ਨੇ ਵੀ ਜਨਮ ਅਸ਼ਟਮੀ ਵਾਲੇ ਦਿਨ ਜਿਹਨੇ ਜਾਣਾ ਜਾਣਾ ਉੱਪਰਲੇ ਵਿਊ ਦੇਖਣੇ ਨੇ, ਬਹੁਤ ਘੈਂਟ ਵਿਊ ਨੇ, ਪਰ ਆਪਾਂ ਹੁਣ ਜਾ ਨਹੀਂ ਸਕਦੇ ਕਿਉਂਕਿ ਪਰਮਿਸ਼ਨ ਨਹੀਂ ਹੈਗੀ।
ਹਾਂ, ਹੁਣ ਹੁਣ ਪਰਮਿਸ਼ਨ ਹੈ ਨਹੀਂ ਗੀ ਨਾ।
ਉਹ ਆਪਣਾ ਨਾਮ ਹੈ ਜੀ ਡਾਕਟਰ ਬਲਦੇਵ ਸਿੰਘ ਗਿੱਲ ਤੇ ਚੈਨਲ ਦਾ ਨਾਮ ਹੈ Gill B S thirteen.
ਬੱਗਲ ਸਾਹਿਬ ਕਰੋ ਬਾਈ ਨੂੰ ਫੋਲੋ, ਬਹੁਤ ਨਿੱਘਾ ਸੁਭਾਅ ਆ ਮੇਰੇ ਵੀਰੇ ਦਾ।
Thank you, thank you.
ਤੇ ਵੀਰਾ ਆਪਣਾ ਪ੍ਰੋਫੈਸ਼ਨ ਕੀ ਆ?
ਮੈਂ ਤਾਂ ਵੀਰੇ ਜੋਬ ਹੀ ਕਰਦਾ।
ਜੋਬ ਕਰਦੇ ਆ?
ਹਾਂਜੀ ਹਾਂਜੀ।
ਕਿਹੜਾ ਤੋਂ ਇਹ ਮਹਿਕਮਾ?
ਮੇਰਾ ਸਟੋਰ ਮੈਨੇਜਮੈਂਟ ਆ ਪ੍ਰਾਈਵੇਟ।
ਸਟੋਰੇਜ ਮੈਨੇਜਮੈਂਟ, ਠੀਕ ਹੈ।
ਹਾਂਜੀ ਹਾਂਜੀ, ਪ੍ਰਾਈਵੇਟ ਲਿਮਟਿਡ ਹੈ।
ਤੇ ਤੁਹਾਨੂੰ ਕਿਦਾਂ ਦਾ ਲੱਗ ਰਿਹਾ ਜਿੱਦਾਂ ਵੀਰੇ ਨੇ ਨਾਲ?
ਬਹੁਤ ਵਧੀਆ ਜੀ, ਆਨੰਦ ਆਨੰਦ ਬਹੁਤ ਜ਼ਿਆਦਾ ਜੀ, ਬਹੁਤ।
ਅਸੀਂ ਰਿਸ਼ਤੇਦਾਰ ਹਾਂ ਦੋਨੇ।
ਅਸੀਂ ਰਿਸ਼ਤੇਦਾਰ ਹਾਂ ਆਪਸ ਵਿੱਚ ਦੋਨੇ, ਤੇ ਮੈਨੂੰ ਵੀ ਬਹੁਤ ਜ਼ਿਆਦਾ ਸ਼ੌਂਕ ਆ ਘੁੰਮਣ ਦਾ।
ਓਕੇ,
ਬਾਕੀ ਇੱਥੇ ਆ ਕੇ ਸਕੂਨ ਬਹੁਤ ਆਇਆ ਹੁੰਦਾ ਵੀ ਹਾਂ ਵੀ ਵਾਕਈ ਕੁਛ ਵੀ ਅਲੱਗ ਜਿਹੀ ਜਗ੍ਹਾ ਦੇ ਵਿੱਚ ਆ ਕੇ ਵੀ ਮੈਂ ਸਾਰਾ ਕੁਝ ਫਰੈਸ਼ ਹੋ ਜਾਂਦਾ, ਪਿੱਛ ਪਿਛਲੇ ਬੰਦਾ ਮਤਲਬ ਸਾਰੇ ਸਟ੍ਰੈਸ ਭੁੱਲ ਜਾਂਦਾ ਹਨਾ।
ਤੇ ਆਪਣੇ ਹਾਂ
ਅੱਛਾ, ਆਜੋ ਮੈਂ ਤੁਹਾਡੇ ਨਾਲ ਗੱਲ ਕਰਦਾ ਹੋਰ। ਮੇਰੇ ਨਾ ਮੇਰੀ ਆਦਤ ਆ ਭਾਜੀ, ਤੁਸੀਂ ਦੇਖਦੇ ਹੋਣੇ, ਮੇਰਾ ਨਾ ਸਮਾਈਲ ਰੱਖਦਾ ਚਿਹਰੇ ਤੇ।
ਹਾਂਜੀ ਹਾਂਜੀ ਹਾਂਜੀ।
ਸਮਾਈਲ ਰੱਖਦਾ ਹੈ ਤੇ ਬੇਬਾਕ ਬੰਦੇ ਹੋ ਤੁਸੀਂ, ਨਜ਼ਾਰਾ ਆ ਜਾਂਦਾ ਹੈ ਸੁਣ ਕੇ।
ਤੇ ਭਾਈ ਆਪਣੀ ਵੀਡੀਓ ਦੇਖਦੇ ਆ।
ਹਾਂ ਹਾਂ, ਹਰ ਇੱਕ ਨੂੰ ਬੋਲਣਾ ਵੀ ਨਹੀਂ ਆਉਂਦਾ ਕੈਮਰੇ ਮੂਹਰੇ ਨਾ, ਦੰਦਾ ਅੜ ਜਾਂਦਾ, ਮੇਰਾ ਤਾਂ ਆਪ ਹਲੇ ਅੜ ਜਾਂਦਾ, ਰੀਟੇਕ ਲੈਣੇ ਪੈਂਦੇ ਨੇ।
thank you ਮੇਰਾ ਭਰਾ, ਦਿਲੋਂ thanks ਆ ਭਾਜੀ।
ਮੈਂ ਕਿਹਾ ਬਾਈ।
ਅਰੇ ਨਹੀਂ ਆ, ਬੰਦ ਕਰੇ, ਬੰਦ ਕਰੇ, ਚੱਲਦਾ।
ਅੱਛਾ
ਤੇ ਤੇ ਭਾਜੀ ਕਈ ਨਾ ਮੈਨੂੰ ਕਮੈਂਟ ਬਹੁਤ ਘੈਂਟ ਘੈਂਟ ਕਰਦੇ ਆ।
ਅੱਛਾ ਜੀ,
ਮੈਨੂੰ ਇੱਕ ਕਿਸੇ ਨੇ ਕਮੈਂਟ ਕੀਤਾ, ਮੈਂ ਸੱਚ ਪਾਸ ਗਿਆ ਤਾਂ ਮੈਂ ਮੈਂ ਰਿਪਲਾਈ ਨਹੀਂ ਕਰਦਾ ਭਾਜੀ।
ਹਾਂ ਜੀ ਹਾਂ।
ਦੇਖੋ, ਜਿਹਦੀ ਕਿਸੇ ਦੀ ਜਿੱਦਾਂ ਦੀ ਫਿਤਰਤ ਆ, ਉਹਨੇ ਉਹੋ ਜਿਹਾ ਕਰਨਾ ਨਾ।
ਫਿਰ ਉਹਨੇ ਉਹੀ ਜੀ ਗੱਲ ਕਰਨੀ ਹੈ, ਉਹਨੂੰ ਇਗਨੋਰ ਕਰ ਦੋ।
ਹਰ ਇੱਕ ਦਾ ਹਰ ਇੱਕ ਦਾ ਪੁਆਇੰਟ ਆਫ View same ਨਹੀਂ ਹੁੰਦਾ।
ਹਾਂਜੀ ਹਾਂਜੀ, ਆਪਣੀ ਆਪਣੀ
ਸੇਮ ਨਹੀਂ ਹੁੰਦਾ,
ਕੋਈ ਗਲਾਸ ਨੂੰ ਕਹਿੰਦਾ ਅੱਧਾ ਪਾਣੀ ਦਾ ਭਰਿਆ ਹੈ, ਕੋਈ ਕਹਿੰਦਾ ਅੱਧਾ ਖਾਲੀ ਆ,
ਮੈਂਟੈਲਿਟੀ ਹੁੰਦੀ ਹਰ ਇੱਕ ਦੀ। ਹਾਂਜੀ ਹਾਂਜੀ,
ਖਾਲੀ ਹੈ। ਹਾਂ, ਮਾਰਕ ਬਿਲਕੁਲ ਜੀ, ਬਿਲਕੁਲ।
ਹਨਾ? ਹਰ ਇੱਕ ਦੀ ਆਪਣੀ ਥਿੰਕ ਆ ਨਾ।
ਆਪਾਂ ਬੰਦੇ।
ਉਹ ਮੈਨੂੰ ਕਹਿੰਦਾ ਯਾਰ ਤੂੰ ਮੈਨੂੰ ਹਿਮਾਚਲ ਆ ਕੇ ਕਹਿੰਦਾ ਚੀਕੀ ਜਾਂਦਾ ਆ, ਇੱਥੇ ਹੀ ਗਿਆ ਹੁਣੇ, ਤੂੰ ਕਿਹੜਾ ਕਹਿੰਦਾ ਦਸ ਕਰੋੜ ਕਮਾਇਆ ਜਿੱਤ ਲਿਆ ਆ।
ਅੱਛਾ, ਹਾਂ ਹਾਂ,
ਅੱਛਾ,
ਮੈਂ ਉਹਨੂੰ ਥੱਲੇ ਬੜੇ ਪਿਆਰ ਨਾਲ ਕਿਹਾ, ਵੀਰ ਜੀ ਤੁਹਾਡਾ ਬਹੁਤ ਬਹੁਤ
ਧੰਨਵਾਦ।
ਧੰਨਵਾਦ,
ਧੰਨਵਾਦ, ਤੁਸੀਂ ਮੇਰਾ ਡ੍ਰੀਮ ਹੋਰ ਵੱਡਾ ਕੀਤਾ।
ਵੱਡਾ ਕੀਤਾ। ਹਾਂ,
ਮੈਂ ਐਵਰੈਸਟ ਤਾਂ ਨਹੀਂ ਗਿਆ, ਪਰ ਬੇਸ ਕੈਂਪ ਤੱਕ ਹੁਣ ਜ਼ਰੂਰ ਜਾ ਕੇ ਆਉਂਗਾ।
ਬੇਸ ਕੰਪਨੀ
ਓਕੇ ਜੀ, ਓਕੇ।
ਗੱਲ ਰਹੀ ਦਸ ਕਰੋੜ ਦੀ, ਜਿੱਤਣਾ ਨਹੀਂ
ਹਾਂਜੀ,
ਜਿੱਤਣਾ ਨਹੀਂ,
ਕਮਾਉਣਾ ਆ।
ਕਮਾਉਣਾ ਆ।
ਕਮਾਉਣ ਆਇਆ।
ਹੈਂ,
ਹਾਂਜੀ ਹਾਂਜੀ,
ਹਾਂ,
ਤੇ ਤੇਰਾ ਬਹੁਤ ਬਹੁਤ thank you ਮੇਰਾ ਭਰਾ।
ਬਿਲਕੁਲ। ਹਾਂ,
ਬੜੇ ਪਤੰਦਰ ਨੇ ਮੁੜ ਕੇ ਮਿਲਦਾ ਹੀ ਨਹੀਂ। ਤੇ ਆਹ, ਕਹਿੰਦਾ ਉਹਨੂੰ ਉਹਨੂੰ ਮੈਂ ਦੱਸਣ ਉੱਧਰ ਜਿਹੜੀ ਉਹ- ਉਹਦੇ ਉਦਾਂ ਦੇ ਉੱਤੇ ਨਾ ਕਿਸੇ ਸ਼ਾਇਰ ਨੇ ਲਿਖਿਆ ਆ, ਕਹਿੰਦਾ ਉਹ ਸਾਡੇ ਮੁਖੜੇ ਉੱਤੇ ਹਾਸਾ ਵੇਖ ਰਿਹਾ ਏ,
ਵੀ ਤੈਨੇ ਸਾਨੂੰ ਲੀਕ ਲਾਤੀ, ਉਹ ਉੱਤਰ ਦੇ ਨੇ। ਹਾਂ
ਵਾਹ ਜੀ ਵਾਹ।
ਹਾਂ, ਤੇ
ਉਹ ਸਾਡੇ ਉ- ਮੁਖੜੇ ਉੱਤੇ
ਹਾਸਾ ਦੇਖ ਰਿਹਾ,
ਹਾਸਾ ਵੇਖ ਰਿਹਾ ਏ,
ਹਾਸਾ ਵੇਖ ਰਿਹਾ ਆ। ਕਹਿੰਦਾ ਉਹ ਝੱਲਿਆ ਤੂੰ ਤਸਵੀਰ ਦਾ ਇੱਕੋ ਹੀ ਪਾਸਾ
ਪਾਸਾ
ਹਾਸਾ ਵੇਖ
ਦੇਖ ਰਿਹਾ ਏ, ਉਹਨੂੰ ਕੀ
ਵੇਖ ਰਿਹਾ ਏ।
ਵਾਹ ਜੀ ਵਾਹ।
ਪਤਾ ਇਹ ਹਾਸੇ ਦੇ ਪਿੱਛੇ ਕੀ ਕੁਛ ਆ, ਕਿੱਦਾਂ ਦੇ ਡੇਂਜਰਸ ਰੋਡਾਂ ਵਿੱਚੋਂ ਲੰਘ ਕੇ
ਹਾਂ, ਕੀ ਕੁਛ ਹੈ।
ਹਾਂਜੀ ਹਾਂਜੀ ਹਾਂਜੀ,
ਆਈਦਾ, ਸੋਲੋ ਟਰੈਵਲਿੰਗ ਕਰਕੇ ਬਾਈਕ ਦੇ ਉੱਤੇ ਕਿੰਨਾ ਔਖਾ ਹੁੰਦਾ ਆ।
ਸਿਰਫ ਵੀਹ ਬਾਈ ਕਿਲੋਮੀਟਰ ਲਈ ਸਾਨੂੰ ਢਾਈ ਘੰਟੇ ਲੱਗ ਗਏ।
ਬਹੁਤ ਜ਼ਿਆਦਾ ਜੀ।
ਦੇਖੋ ਭਾਜੀ, ਦੇਖੋ ਲੋਕਾਂ ਨੂੰ ਨਾ ਭਾਜੀ ਸੋਸ਼ਲ ਮੀਡੀਆ ਦੇ ਉੱਤੇ ਬਹਿ ਕੇ ਕਮੈਂਟ ਕਰਨੇ ਬੜੇ ਸੌਖੇ ਆ, ਹਨਾ?
ਹਾਂ ਹਾਂ, ਮੈਨੂੰ ਬਹੁਤ ਔਖੇ ਨੇ। ਕਹਿਣਗੇ ਜੀ ਇਹ ਤਾਂ ਲੱਖਾਂ ਕਮਾਉਂਦੇ ਨੇ, ਤੁਸੀਂ ਸ਼ੁਰੂ ਕਰੇ
ਹਾਂਜੀ,
ਨਹੀਂ
ਵੇਖੋ, ਘਰੋਂ
ਕਰਨਾ ਸਰ।
ਕਮਾਉਂਦੇ ਪਰ ਲੱਖਾਂ ਨਹੀਂ ਕਮਾਉਂਦੇ,
ਨਿਕਲੋ। ਹਾਂ, ਕਮਾਉਂਦੇ
ਕਮਾਉਂਦੇ ਆ ਬਸ, ਹਾਂ।
ਕਮਾਉਂਦੇ ਹੈਗੇ, ਐਵੇਂ ਝੂਠ ਕਿਉਂ ਬੋਲਣਾ?
ਹੈਗੇ ਆ, ਬੋਲਣਾ।
ਹਾਂਜੀ ਹਾਂਜੀ,
ਹਾਂ ਬਿਲਕੁਲ, ਹਾਂ
ਕਮਾਉਂਦੇ ਆ ਤਾਂ ਆਉਂਦੇ ਆ, ਠੀਕ ਆ ਨਾ?
ਕਮਾਉਂਦੇ ਆ, ਕਮਾਉਂਦੇ ਆ, ਹਾਂਜੀ।
ਹੋਰ ਉਹਨੂੰ ਵੱਡੇ ਵੱਜੋਂ ਲੱਖਾਂ 'ਚ ਜਾਵਾਂਗੇ, ਆਪਾਂ ਦੱਸਾਂਗੇ ਵੀ ਹਾਂ ਵੀ
ਬਿਲਕੁਲ
ਦੱਸਾਂਗੇ ਵੀ ਹਾਂ
ਕਮਾਉਂਦੇ ਆ,
ਦੱਸਾਂਗੇ, ਰੈਵਨਿਊ
ਕਮਾਉਂਦੇ ਆ ਜੀ। ਹਾਂ,
ਠੀਕ ਆ ਨਾ?
ਵੀ ਦੱਸਾਂਗੇ ਆਪਣਾ।
ਦੇਖੋ ਬ੍ਰਦਰ, ਬਿਜ਼ਨਸ ਆ।
ਬਿਜ਼ਨਸ ਹੈ,
ਹਾਂਜੀ
ਆਪਾਂ ਹੁਣ ਕੋਈ ਵੈਸੇ ਪਰਸਨਲ ਕੋਈ ਬਿਜ਼ਨਸ ਸ਼ੁਰੂ ਕਰਨਾ ਹੋਵੇ, ਪ੍ਰਾਪਰਟੀ ਲੈਂਦੇ ਆ ਨਾ, ਜਾਂ ਬਾਏ ਕਰਦੇ ਆ, ਰੈਂਟ ਤੇ ਲੈਂਦੇ ਆ,
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਬਿਲਕੁਲ।
ਫਿਰ ਉਹਦੇ ਵਿੱਚ ਮਾਲ ਪਾਉਂਦੇ ਆ, ਫਿਰ ਬੰਦੇ ਰੱਖਦੇ ਆ,
ਇਨਵੈਸਟਮੈਂਟ ਤਾਂ ਹੁੰਦੀ ਹੈ ਜੀ।
ਬੰਦੇ ਰੱਖਦੇ ਆ, ਬਿਲਕੁਲ।
ਹਨਾ?
ਕੋਈ ਵੀ ਚੀਜ਼ ਹੈ
ਫਿਰ ਉਹ ਸਰਕਲ ਇੱਕ ਦਾਇਰੇ ਦੇ ਵਿੱਚ ਰਹਿ ਗਿਆ।
ਦਾਇਰੇ ਦੇ
ਹਾਂਜੀ ਹਾਂਜੀ ਹਾਂਜੀ,
ਅਸੀਂ ਇੰਟਰਨੈਸ਼ਨਲ ਬ੍ਰਾਂਡ ਬਣ ਗਏ ਹਾਂ ਸਾਰੇ ਜਾਣੇ ਨਾ।
ਬ੍ਰਾਂਡ ਬਣ ਗਏ, ਸਹੀ ਗੱਲ ਹੈ।
ਹਾਂਜੀ ਹਾਂਜੀ।
ਨਾਲ ਹੀ ਕੰਮ ਘਰ ਦੇ ਕਰੀ ਜਾਂਦੇ ਆ ਤੇ ਨਾਲ ਹੀ ਬਾਹਰਲੇ ਕਰੀ ਜਾਂਦੇ ਆ।
ਔਰ ਤੇ ਗਿੱਲ ਸਾਹਿਬ, ਬਹੁਤ ਆਨੰਦ ਆਇਆ ਤੁਹਾਡੇ ਨਾਲ ਗੱਲ ਕਰਕੇ,
ਤੇ ਤੁਹਾਡੇ ਨਾਲ ਵੀਰ ਜੀ ਬਹੁਤ ਵਧੀਆ,
Thank you ਜੀ, thank you.
ਤੇ ਲੱਗਦਾ ਹੈ ਵੀ ਆਪਾਂ ਕਾਜਾ ਦਾ ਇਕੱਠੇ ਹੀ ਜਾਵਾਂਗੇ ਅੱਗੜ ਪਿਛੜੇ ਹੀ,
ਇਕੱਠੇ ਚੱਲਾਂਗੇ ਯਾਰ।
ਬਿਲਕੁਲ ਜੀ, ਚੱਲਾਂਗੇ ਚੱਲਾਂਗੇ।
ਠੀਕ ਹੈ।
ਇਹ ਜਦੋਂ ਹੁਣ ਆਪਾਂ ਬੈਰੀਅਲ ਵਾਲੀ ਸਾਈਡ ਤੋਂ ਵਾਪਸ ਆ ਰਹੇ ਆ ਤੇ ਚਿਟਕੁਲ ਦਾ ਇਹਦਾ ਜਿਹੜਾ ਵਿਊ ਆ, ਬੜਾ ਸ਼ਾਨਦਾਰ ਆਉਂਦਾ ਇਧਰੋਂ। ਡਰੋਨ ਹੋਵੇ ਤਾਂ ਹੋਰ ਸ਼ਾਨਦਾਰ ਆਊਗਾ। ਹੁਣ ਡਰੋਨ ਲਵਾਂਗੇ, ਤੁਹਾਡਾ ਵੀਰਾ ਜਲਦੀ ਡਰੋਨ ਲਊਗਾ। ਤੇ ਗੈਜਟ ਕਾਫੀ ਲੈਣ ਵਾਲੇ ਆ। ਮੈਂ ਕਿਹਾ ਚਲੋ ਥੋੜਾ ਇਨਕਮ ਦਾ ਸੋਰਸ ਵੱਧ ਜਾਵੇ ਥੋੜਾ ਜਿਹਾ, ਫਿਰ ਸਾਰਾ ਕੁਝ ਹੌਲੀ ਹੌਲੀ ਲਵਾਂਗੇ, ਸਟੈਪ ਬਾਈ ਸਟੈਪ ਨਾ। ਤੇ ਕੈਮਰਾ ਵੀ ਲੈਣਾ ਹਜੇ। ਤੇ ਬਾਕੀ ਸਪੋਰਟ ਕਰੀ ਜਾਓ ਜੀ, ਤੁਹਾਡੀ ਸਪੋਰਟ ਚਾਹੀਦੀ ਆ ਬਸ ਇਦਾਂ ਹੀ। ਤੇ ਅਗਰ ਕੁਝ ਮਤਲਬ ਸੁਝਾਅ ਦੇਣਾ ਚਾਹੁੰਦੇ ਹੋਵੋ, ਉਹ ਵੀ ਤੁਸੀਂ ਦੱਸ ਸਕਦੇ ਆ ਨਾ ਵੀ ਭਾਜੀ ਇੱਥੋਂ ਇਦਾਂ ਨਹੀਂ ਜਾਂ ਹਰਪਾਲ ਇੱਥੋਂ ਇਦਾਂ ਨਹੀਂ ਜਾਂ ਇਦਾਂ ਹੈ, ਜੋ ਵੀ ਹੈ ਨਾ, ਤੇ ਆਪਾਂ ਉਹ ਤੋਂ ਜ਼ਰੂਰ ਉਹਦੇ ਤੇ ਅਮਲ ਕਰਾਂਗੇ ਮਹਾਰਾਜ। ਤੇ ਤੇ ਇਹ ਭਾਈ ਸਾਹਿਬ ਨੇ ਇੱਥੇ ਰੂਮ ਲਿਆ ਸੀ, ਮੈਨੂੰ ਕਹਿੰਦੇ ਭਾਜੀ ਵਿਊ ਬਹੁਤ ਸ਼ਾਨਦਾਰ ਆ, ਵੀ ਤੁਸੀਂ ਉਸ ਸਾਈਡ ਆਓ ਨਾ। ਤੇ ਚਲੋ ਮੈਂ ਕਿਹਾ ਠੀਕ ਆ ਵੀਰਾ। ਤੇ ਆਹ ਆ ਜੀ ਹੋਟਲ। ਹੋਟਲ ਨਾਲੋਂ ਕਹਿੰਦੇ ਤੁਸੀਂ ਭਾਜੀ ਥੱਲੇ ਚਲੇ ਜਾਓ, ਥੱਲੇ ਕੈਂਪਿੰਗ ਹੈਗੀ ਆ। ਹੋਟਲ 'ਚ ਮੈਂ ਰੁਕਣਾ ਨਹੀਂ ਚਾਹੁੰਦਾ ਸੀਗਾ ਤੇ ਮੈਂ ਵਿਊ ਥੱਲੇ ਲੈ ਦੇਖਣੇ ਚਾਹੁੰਦਾ, ਜਿਹੜਾ ਰਿਵਰ ਸਾਈਡ ਆ ਨਾ, ਥੱਲੇ ਕੈਂਪਿੰਗ ਆ ਨਾ। ਤੇ ਚਲਦੇ ਆ ਉਧਰਲੀ ਸਾਈਡ, ਦੇਖਦੇ ਆ ਕੀ ਕੁਛ ਆ ਦੇਖਣ ਨੂੰ ਨੀਚੇ ਨਾ। ਤੇ ਮੈਨੂੰ ਲੱਗਦਾ ਨਹੀਂ ਕਿ ਅੱਜ ਆਪਾਂ ਚਿਰਕੁਟ ਰੁਕਾਂਗੇ ਅੱਜ ਨਾ। ਚਿਰਕੁਟ ਇੱਥੋਂ ਥੋੜਾ ਘੁੰਮ ਕੇ ਜੋ ਜੋ ਵਿਊ ਹੈਗੇ ਇੱਥੋਂ ਕਵਰ ਕਰਕੇ ਤੇ ਫਿਰ ਵਾਪਸੀ, ਵਾਪਸੀ ਮਤਲਬ ਕਾਜ਼ਾ ਵਾਲੀ ਸਾਈਡ ਨੂੰ। ਵਿਊ ਠੀਕ ਆ, ਗੁੱਡ ਆ, ਨੋਟ ਬੈਡ। ਮੈਨੂੰ ਯਾਦ ਆ ਗਿਆ ਜਿਸਪਾ। ਜਿਸਪਾ ਦੇ ਵਿੱਚ ਮਿੱਕੀ ਬਾਈ ਨੇ ਇਦਾਂ ਕੈਂਪ ਲਾਇਆ ਸੀ ਰਿਵਰ ਦੇ ਨਾਲ ਬਿਲਕੁਲ, ਤੇ ਉਹਦੀ ਯਾਦ ਤਾਜ਼ਾ ਹੋ ਗਈ ਆ। ਮਿੱਕੀ ਭਾਈ, जैसे तूने कैंप लगा रखे हैं ना, वैसे कैंप दिखाई दिए मेरे को ये, तो अच्छे लगे हैं भाई साहब, है ना? तो तेरी याद ताजा करा गई ये ना। अब ਹੈਗਾ ਕੱਚਾ ਹੀ ਆ ਥੱਲੇ ਸਾਰਾ, ਪੱਥਰ ਹੀ ਪੱਥਰ ਆ। ਛੋਟੀ ਗੱਡੀ ਨਾਲ ਲੱਗਣ ਦੇ ਚਾਂਸਸ ਹੈਗੇ ਆ। ਲਓ ਜੀ, ਬ੍ਰੇਕਫਾਸਟ, ਲੰਚ ਤੇ ਡਿਨਰ ਹੈ ਇੱਥੇ ਸਾਰਾ ਕੁਝ ਹੀ ਆ, ਪਰ ਮਿਲਣਾ ਕਿੱਥੋਂ ਆ ਇਹ ਨਹੀਂ ਪਤਾ ਹਜੇ ਹਨਾ।
ਸਤਿ ਸ੍ਰੀ ਅਕਾਲ ਜੀ।
अरे क्या बात है मेरा ਭਰਾ।
ਸਤਿ ਸ੍ਰੀ ਅਕਾਲ ਭਾਜੀ।
हम ਸਤਿ ਸ਼੍ਰੀ ਅਕਾਲ। खाने को मिलना कुछ?
हाँ जी, हाँ जी, यही मिलेगा।
कहाँ पे मिलेगा?
हाँ जी, हाँ जी, किचन यही है सर आप हमारा।
यही मिलेगा? कहाँ किचन अपनी? यही है। तो ठीक है, मैं आ रहा हूँ, नीचे आ रहा हूँ।
कोई बात नहीं।
मैं एक कैंपिंग अपनी है।
हाँ जी, हाँ जी,
कैंप देख के ना मेरे को जिस्पा याद आ गया। जिस्पा में ऐसे उसने कैंप लगा रखे हैं सारे रिवर साइड।
जी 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 जी।
क्या नाम आपका?
विजय कुमार जी।
विजय कुमार। खाने को क्या दोगे?
खाने का ही होगा आपको, मैगी वगैरह भी, चाय, कॉफ़ी,
चल, रोटी नहीं मिलेगी?
रोटी मिल जाएगा।
चल आ रहा हूँ। ਖਾਣੇ ਬਾਅਦ ਚ ਆ, ਪਹਿਲਾਂ ਇਹਦੇ ਰੂਮ ਦੇਖੀਏ।
ਤੇ ਇਹ ਜਾਣੀ ਸ਼ੇਪ ਇਹਦੀ ਟੈਂਟਾਂ ਵਾਲੀ ਆ, ਇਹਦਾ ਹੱਟ ਵਾਲੀ ਇਹਦੀ ਸ਼ੇਪ ਦਿੱਤੀ ਹੋਈ ਆ, ਪਰ ਹੈਗੀਆਂ ਪੱਕੀਆਂ ਇਹ ਚਾਦਰਾਂ ਪਾਈਆਂ ਆ ਉੱਪਰ ਲੋਹੇ ਦੀਆਂ ਨਾ। ਤੇ ਵਿਊ ਬਹੁਤ ਸ਼ਾਨਦਾਰ ਆ ਅੰਦਰੋਂ। ਅਰੇ ਵਾਹ, ਕੀ ਬਾਤ ਹੈ ਭਾਈ ਸਾਹਿਬ!
टॉयलेट बाथरूम इसी में अटैच है जी।
अरे वाह, क्या बात है!
देखो जी।
आनंद है भाई, आनंद है, आनंद। व्यू अच्छा है, व्यू अच्छा है, गुड है।
हाँ जी, व्यू अच्छा सर।
तो क्या रेंट है इसका?
रेंट होगा सर इसमें पच्चीस सौ रुपया जी। जी सर।
पच्चीस सौ रुपया रेंट ज़्यादा आपका, ज़्यादा है, ज़्यादा ज़्यादा रेंट।
नहीं है सर ज़्यादा, वैसे कम ही है। ये ऐसा ना सर हट स्टाइल है, इसमें कोई ठंडा ठंडा कुछ नहीं है।
हाँ हाँ, तो जो दूसरे टेंट लगा रखे हैं उसका?
उनका भी ऐसे ही है जी।
अरे तुम्हारा साला उधर से, तुम्हारा रेट उधर से ज़्यादा है, लेह वाली साइड से। वहाँ ज़्यादा होना चाहिए लेकिन वहाँ कम है।
अच्छा जी, वहाँ कितना है सर?
वहाँ मैं रुका था यार, हजार पंद्रह सौ में रुका था वहाँ पे।
और दो हज़ार का भी हो सकता है अब आप कम सीजन पे ना जी।
हाँ, तो बढ़िया रूम तेरे भाई साहब, तो कि दो पर्सन ही रह सकते हैं ना?
दो पर्सन।
हाँ हाँ, आजा इधर आजा, साथ साथ। वो आगे वाले जो है, आजा इधर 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 खाना।
ये भी भाई के ही है।
ये भी टेंट है ना, इसका क्या रेट है इधर?
हाँ जी हाँ जी। इसका भी ऐसे ही दो हज़ार, दो हज़ार।
हाँ, इसका दो हजार है ना, टू थाउजेंड ओनली।
हाँ जी हाँ जी। Only only.
तो ਇਹ ਹੈਗੇ ਆ ਤਰਪਾਲ ਵਾਲੇ tent. आजा आगे आजा।
खोलो पर ऐसे जीप।
तो ऐसा टेंट था वो जो वहां रुका था ना मैं, तो ऐसा टेंट था, ठीक है ना?
अच्छा जी।
तो गुड है, बढ़िया है।
जी।
तो पहले लोग खाना वाना खा ले, उसके बाद फिर देखते हैं। ਪਹਿਲਾਂ ਹੁਣ ਇਹ ਹੈਗੀ ਇਹਦੀ ਕਿਚਨ, ਸਪੈਸ਼ਲ ਲਿਖਿਆ ਨੋ ਐਂਟਰੀ, ਨੋ ਐਂਟਰੀ। ਆਜੋ ਆਜੋ ਅੰਦਰ ਆਜੋ।
आ जाओ, आओ सर आओ।
ਹਾ ਲਓ ਜੀ, ਇਹਦੀ ਕਿਚਨ ਆ। ਤੇ क्या बनाओगे, क्या खाने को दोगे आज?
क्या खाएंगे सर आप?
ਭੁੱਖ ਲੱਗੀ ਆ ਯਾਰ, ਭੁੱਖ ਲੱਗੀ, ਕੀ ਦਊਂਗਾ? ਰੋਟੀ ਬਣ ਜਾਓ।
रोटी बन जाएगी।
ਸਬਜ਼ੀ ਕਿਹੜੀ ਹੈ?
सब्जी दाल है हमारे पास, चना दाल।
चना दाल काली पीली?
जी, ये वाइट चना।
वाइट चना वो है ना?
जी। हाँ जी।
तो कितना टाइम लगेगा रोटी को?
बस पाँच सात मिनट लगेंगे सर।
बना दे यार, भूख बहुत लगी है मेरे को।
जी जी, ओके ठीक है ठीक है, ये अंदर बैठो।
यहीं बैठ जाऊँ अंदर ही? यहीं बैठते हैं ना। तो लो जी, इसके क्या नाम बताया तूने अपना?
विजय कुमार।
विजय कुमार, विजय कुमार का ढाबा,
जी, विजय कुमार है ढाबा।
ढाबा। ते विजय कुमार कब बंद हो जाता ये, कब बंद होता है यहाँ?
ये होता लास्ट नवंबर में जी।
न- कितने महीने बंद रहता है?
नवंबर, दिसंबर, जनवरी, फरवरी तक बंद ही रहता है।
तो आप लोकल हो यहाँ के?
नहीं, यहाँ रामपुर से जी। जी जी।
रामपुर से हो, तो यहाँ का रेंट पे लेते हो प्रॉपर्टी?
हाँ जी, ये चाचे का है ना हमारा।
ओके, गुड गुड गुड, बहुत बढ़िया, अच्छे व्यू है यहाँ के, बहुत बढ़िया व्यू है ना।
जी जी जी, ओके ओके जी।
यस।
दाल टेन।
हम्म।
ਹਾਂਜੀ, ਤੇ ਜਦੋਂ ਸਾਂਗਲਾ ਤੋਂ ਤੁਸੀਂ ਚਿਟਕੁਲ ਆਉਂਦੇ ਆ ਤੇ ਵਿਊ ਬਹੁਤ ਸ਼ਾਨਦਾਰ ਆਉਂਦੇ ਆ। ਹੋਟਲ ਵੀ ਬਹੁਤ ਆ, ਹੋਮ ਸਟੇ ਵੀ ਬਹੁਤ ਆ ਤੇ tent ਵੀ ਬਹੁਤ ਆ। ਤੇ ਜਿਹੜਾ ਮੈਨੂੰ ਵਧੀਆ ਵਿਊ ਲੱਗਾ ਆ, ਮੈਂ ਤੁਹਾਡੇ ਨਾਲ ਉਹ ਸ਼ੇਅਰ ਕਰਦਾ ਆ ਵੀ ਜਦੋਂ ਤੁਸੀਂ ਇਹ ਤੋਂ ਚਿਟਕੁਲ ਤੇ ਜਦੋਂ ਤੁਸੀਂ ਸੈਂਟਰ 'ਚ ਆਉਂਦੇ ਤੇ ਇੱਕ ਚੌਂਕ ਆ ਜਾਂਦਾ, ਉੱਥੋਂ ਤੁਸੀਂ ਸੱਜੇ ਹੱਥ ਮੁੜਨਾ ਹੈ, ਥੱਲੇ ਨੂੰ ਡਾਊਨ ਉਤਰਦਾ ਕਾਫੀ ਨਾ।
हाँ जी, हाँ जी, राइट साइड।
ਉਹ ਸਾਹਮਣੇ ਤੁਸੀਂ ਦੇਖ ਰਹੇ ਹੋਣੇ, ਤੁਹਾਨੂੰ ਮੈਂ ਇੱਥੋਂ ਦਿਖਾਉਣ ਦੀ ਕੋਸ਼ਿਸ਼ ਕਰਦਾ ਆ। ਉਹ ਦੇਖਿਓ, ਉੱਥੋਂ ਉਤਰਦਾ ਨੀਚੇ ਨਾ। ਤੇ ਇੱਥੇ ਹੈ tent. ਇਹ tent ਆ, ਇਹ ਹੈਗੇ ਆ ਮਤਲਬ ਕੱਲੀ ਤਰਪਾਲ ਵਾਲੇ tent ਤੇ ਉਹਦੇ ਉੱਤੇ ਪਈਆਂ ਇਹ ਚਾਦਰਾਂ ਪੱਕੀਆਂ ਨਾ ਲੋਹੇ ਦੀਆਂ, ਤੇ ਬਹੁਤ ਵਧੀਆ ਅੰਦਰੋਂ ਇਹ ਸ਼ਿੰਗਾਰਿਓ ਆ। ਇੱਕ ਦਿਖਾ ਵੀ ਦਿੰਦੇ ਆ ਪਹਿਲਾਂ tent. ਇਹ ਖੋਲੇ ਪਹਿਲੇ,
ये खोल दो।
ਹਾਂ ਚਲੋ ਉਹ ਦੇਖਤੇ ਆ। ਤੇ ਇਹ ਮੈਂ ਤਾਂ ਦਿਖਾ ਰਿਹਾ ਵੀ ਜਦੋਂ ਤੁਸੀਂ ਇੱਥੇ ਆਉਂਦੇ, ਇੱਥੋਂ ਵਿਊ ਬਹੁਤ ਸ਼ਾਨਦਾਰ ਆਉਂਦਾ ਆ। ਦੋਨੇ ਤਰਫ ਪਹਾੜ ਆ, ਥੱਲੇ ਰਿਵਰ ਆ। ਅਹ ਸ਼ਾਮ ਨੂੰ ਬਹੁਤ ਵਧੀਆ ਨਜ਼ਾਰਾ ਆਉਂਦਾ ਇੱਥੇ ਨਾ। ਇਸ ਟਾਈਮ ਵੀ ਬਹੁਤ ਵਧੀਆ, ਰਿਵਰ ਬਹੁਤ ਫਾਸਟ ਵਗਦੀ ਆ ਨਾ। ਤੇ ਇੱਕ ਸਾਈਡ ਪਹਾੜ ਆ ਜਾਂਦੇ ਆ, ਇੱਧਰ ਵੀ ਦੂਸਰੀ ਸਾਈਡ ਵੀ ਦਵੱਲੇ ਹੀ ਪਹਾੜ ਆ ਨਾ। ਤੇ ਗੱਬੇ ਦੋਨੇ ਪਾਸੇ ਹੱਟਾਂ ਬਣੀਆਂ ਆ, ਅਲੱਗ ਟੇਸਟ ਆ ਨਾ। ਇਹ ਸਾਹਮਣੇ ਆ ਜਾਂਦਾ ਪਹਾੜਾਂ ਤੋਂ ਪਿਛਲੇ ਪਾਸੇ ਚਾਈਨਾ। ਤੇ ਜਦੋਂ ਆਓ ਵਿਜ਼ਿਟ ਕਰੋ ਤੇ ਇੱਕ ਵਾਰੀ ਦੇਖੋ ਜ਼ਰੂਰ। ਇੱਕ ਵਾਰੀ ਜਦੋਂ ਕਮਰਾ ਲੈਣਾ ਹੁੰਦਾ ਨਾ, ਪੂਰਾ ਘੁੰਮ ਕੇ ਦੇਖੋ ਨਾ। ਆਪਾਂ ਇੰਨੀ ਦੂਰ ਜਾਂਦੇ ਵੀ ਆ ਤੇ ਕਿਸੇ ਵੇਲੇ ਆਪਾਂ ਨਾ ਸੌ ਦੋ ਸੌ ਬਦਲੇ ਕੰਪਰੋਮਾਈਜ਼ ਕਰ ਲੈਂਦੇ ਆ ਰੇਟ ਦੇ ਹਿਸਾਬ ਨਾਲ, ਪਰ ਨਹੀਂ, ਜੇ ਤੁਸੀਂ ਇੰਨੀ ਦੂਰ ਜਾਂਦੇ ਆ ਇੰਨੇ ਪੈਸੇ ਖਰਚ ਕੇ, ਤਾਂ ਮੇਰੇ ਹਿਸਾਬ ਨਾਲ ਸੌ ਦੋ ਸੌ ਨੂੰ ਤੁਸੀਂ ਹਨਾ, ਤਾਂ ਫਿਰ ਤੁਸੀਂ ਉਹਦੇ ਹਿਸਾਬ ਨਾਲ ਲੋਕੇਸ਼ਨ ਅੱਛੀ ਲਵੋ ਤੇ ਜਿੱਥੋਂ ਵਿਊ ਸ਼ਾਨਦਾਰ ਆਉਂਦੇ ਹੋਣ ਨਾ। ਤੋ ਇਸਦੇ ਨਾਲ ਹੀ ਬੈੱਡਰੂਮ ਦੇ ਨਾਲ ਹੀ ਇਹਨਾਂ ਨੇ ਅਟੈਚ ਬਾਥਰੂਮ ਵੀ ਅੰਦਰ ਹੀ ਹੈ ਨਾ, ਹਨਾ, ਉਹ ਵੀ ਦਿਖਾ ਦਿਓ।
हाँ जी, इसी के अंदर अटैच है।
ਤੇ ਨੀਚੇ ਸੌਰੀ ਬੈਕ ਸਾਈਡ ਇਹਨਾਂ ਨੇ ਬਣਿਆ ਆ ਪੱਕਾ ਨਾ, ਬਾਥਰੂਮ ਵੀ ਆ, ਟਾਇਲਟ ਵੀ ਆ ਤੇ ਸਾਰਾ ਕੁਝ।
हाँ जी, हाँ जी,
ਤੇ ਇਹਦੇ ਨਾਲ ਹੀ ਦੂਸਰੇ ਪਾਸੇ ਹੈਗੇ ਆ ਜਿਹੜੇ ਦੂਸਰੇ ਰੂਮ ਆ, ਮਤਲਬ ਕਿ ਹੈਗੇ ਆ ਹੱਟਾਂ ਬਣੀਆਂ ਆ ਜਿਨ੍ਹਾਂ ਉੱਤੇ ਲੋਹੇ ਦੀਆਂ ਚਾਦਰਾਂ ਪਾਈਆਂ ਆ ਨਾ। ਤੇ ਇਹ ਵੀ ਬਹੁਤ ਸ਼ਾਨਦਾਰ ਆ। ਇਹਨਾਂ ਦਾ ਅਲੱਗ ਟੇਸਟ ਆ, ਇਹਨਾਂ ਦਾ ਅਲੱਗ ਟੇਸਟ ਆ, ਯਾਨੀ ਇਹਦੇ ਵਿੱਚ ਅੰਦਰ ਕੁਝ ਅਲੱਗ ਮਹਿਸੂਸ ਹੁੰਦਾ ਹੈ, ਅੰਦਰ ਜਾ ਕੇ ਇਹਦੇ 'ਚ ਕੁਝ ਅਲੱਗ ਮਹਿਸੂਸ ਹੁੰਦਾ ਹੈ ਨਾ, ਤੇ ਫੀਲ ਅਲੱਗ ਆਉਂਦਾ ਆ। ਤੇ ਆਜੋ ਇਹ ਵੀ ਦਿਖਾਉਂਦੇ ਆ ਤੁਹਾਨੂੰ। ਇਹ ਹੈ ਜੀ ਹੱਟ। ਅਰੇ ਵਾਹ, ਕੀ ਬਾਤ ਹੈ।
इसी में देखो लाइट।
ਤੋ ਇਹ ਹੈ ਜੀ ਹੱਟ, ਇਹ ਹੱਟ ਹੈ ਜੀ। ਦੇਖੋ ਨਜ਼ਾਰਾ ਦੇਖੋ ਕਿੰਨਾ ਆਉਂਦਾ ਅੰਦਰ ਆ ਕੇ। ਤੇ ਮੇਰੇ ਹਿਸਾਬ ਨਾਲ ਇਦਾਂ ਦੀ ਚੀਜ਼ ਲੱਭੋ ਤੇ ਵਿਊ ਵੀ ਬਹੁਤ ਸ਼ਾਨਦਾਰ ਆ। ਮੂਹਰੇ ਰਿਵਰ ਆ, ਬਹੁਤ ਸ਼ਾਨਦਾਰ ਰਿਵਰ। ਰਿਵਰ ਦਾ ਨਾਮ ਕੀ ਹੈ ਇਸਕਾ?
बास्पा रिवर जी।
ਬਾਸਪਾ, ਬਾਸਪਾ ਰਿਵਰ ਵਗਦੀ ਆ। ਇਹ ਉੱਪਰੋਂ ਪਹਾੜ ਚੋਂ ਆਉਂਦੀ, ਬਹੁਤ ਫਾਸਟ ਵਗਦੀ ਆ, ਬਹੁਤ ਵਧੀਆ ਟੇਸਟ ਆ। ਬੋਨਫਾਇਰ ਆ, ਰਾਤ को आप आग भी लगाते हो ਨਾ, ਖਾਣੇ ਪੀਣੇ ਦਾ ਬੜੀਆ ਹੈ।
जी जी जी, ਬਿਲਕੁਲ ਜੀ।
ਤੋ ਮੇਰੇ ਹਿਸਾਬ ਨਾਲ ਰੁਕਣਾ ਚਾਹੀਦਾ ਇੱਥੇ। ਬਾਕੀ ਹਰ ਇੱਕ ਦਾ ਆਪਣਾ ਟੇਸਟ ਆ।
ਇੱਕ ਫੈਮਿਲੀ, ਛੋਟੀ ਫੈਮਿਲੀ ਬੜੇ ਆਰਾਮ ਨਾਲ ਰਹਿ ਸਕਦੀ ਹੈ, ਹਸਬੈਂਡ ਵਾਈਫ ਦੋ ਬੱਚੇ, ਰਾਈਟ?
एक्स्ट्रा बेड भी देते हैं हम। जी जी, एक्स्ट्रा बेड भी हमारे पास ना।
ਐਕਸਟਰਾ ਬੈੱਡ ਵੀ ਲਗਾਉਂਦੇ। ਉਹ ਰੇਟ ਇਹਨਾਂ ਦੇ ਬੜੇ ਰੀਜ਼ਨੇਬਲ ਆ, ਬਹੁਤ ਜ਼ਿਆਦਾ ਰੀਜ਼ਨੇਬਲ ਰੇਟ ਆ ਇਹਦੇ।
जी जी।
ਇਹ ਕਹਿੰਦਾ ਭਾਜੀ ਜੇ ਤੁਸੀਂ ਦੱਸ ਦਿੱਤਾ ਨਾ ਤਾਂ ਮੇਰੇ ਬੰਦੇ ਕਹਿਣਗੇ ਵੀ ਤੁਸੀਂ ਆਓ ਇਹਦੇ ਕੋਲ। ਤੋ ਇਹ ਇਹਦਾ ਨੰਬਰ ਮੈਂ ਡਿਸਕ੍ਰਿਪਸ਼ਨ 'ਚ ਡਾਲ ਦੂੰਗਾ ਨਾ, ਤੋ ਇਹਨੂੰ ਫੋਨ ਕਰੋ, ਆ ਕੇ ਇਹਨੂੰ ਮਿਲੋ ਤੇ ਬੜੇ ਰੀਜ਼ਨੇਬਲ ਰੇਟ 'ਚ ਕਮਰੇ ਲਓ ਤੇ ਰਹੋ ਤੇ ਸਵਾਦ ਲਓ ਤੇ ਨਜ਼ਾਰੇ ਲਓ। ਤੇ ਮੈਂ ਇਹਦੇ ਕੋਲੋਂ ਹੀ ਇਹਦਾ ਨੰਬਰ ਪੁੱਛਾ ਦਿੰਦਾ। हाँ भाई, क्या नंबर है तेरा?
Nine four five nine seven two one seven six four.
नाम क्या है?
Vijay Kumar ji.
Vijay Kumar. तो इसको फ़ोन कर लो भाजी। तो अपना नाम भी बताना, इसका होटल का नाम भी बताना।
The little nest,
the little nest Chitkul.
little nest Chitkul.
ਤੋ ਇਹ ਵਿਊ ਹੈ ਜੀ, ਬਹੁਤ ਆਨੰਦ ਆਊਗਾ ਜੇ ਤੁਸੀਂ ਇੱਥੇ ਆਉਂਦੇ, ਕਿਉਂਕਿ ਮੈਂ ਸਾਰਾ ਘੁੰਮ ਕੇ ਦੇਖ ਲਿਆ। ਬਾਕੀ ਹਰ ਇੱਕ ਦਾ ਆਪਣਾ ਟੇਸਟ ਆ। ਮੈਨੂੰ ਇਹ ਵਧੀਆ ਲੱਗਾ ਇੱਥੇ ਦਾ ਜਿਹੜਾ ਇਹ ਲੋਕੇਸ਼ਨ ਅੱਛੀ ਲੱਗੀ ਨਾ। ਅ, ਇੱਥੋਂ ਸਾਰਾ ਕੁਝ ਹੀ ਦਿਖਦਾ ਹੈ ਆਲਾ ਦੁਆਲਾ, ਤਕਰੀਬਨ ਆਲਮੋਸਟ ਸਾਰਾ ਕੁਝ ਦਿਖਾਈ ਦੇ ਦਿੰਦਾ ਨਾ। ਔਰ ਵਿਊ ਬਹੁਤ ਸ਼ਾਨਦਾਰ ਆ। ਫੋਟੋਆਂ ਤੁਸੀਂ ਖਿੱਚ ਸਕਦੇ ਆ, ਵੀਡੀਓ ਬਣਾ ਸਕਦੇ ਆ। ਖਾਣ ਨੂੰ ਇਹਦੀ ਕਿਚਨ ਵੀ ਆ, ਹਨਾ? ਕਿਚਨ ਵੀ। ये तेरा खुद का tent है?
हाँ जी, हाँ जी, इसमें हम रहते जी।
इसमें आप रहते हो ना?
जी जी जी।
बढ़िया tent है ना। ये है जी the little nest, छोटा घोंसला।
हाँ जी, हाँ जी, बिल्कुल जी।
<laughs> ये तो बड़े बड़े मजे, छोटा घोंसला बड़े मजे।
छोटा घोंसला बड़े मजे।
तो ये इसका छोटा सा किचन है। तो किचन में खोल यार, इसको भी देख ले।
अब ये बन रहा है आगे ना किचन।
ਕਿਚਨ 'ਚ ਜੋ ਮਰਜ਼ੀ ਮੰਗਾਓ ਇਹਦੇ ਕੋਲੋਂ, ਖਾਓ ਪੀਓ ਆਨੰਦ ਲਓ।
जी जी जी। खाओ पियो ऐश करो, दिल किसी का दुख।
हाँ, तो कैसा कैसा लगा? कैसा खाओ पियो आनंद करो।
बहुत अच्छा लगा जी। खाओ पियो आनंद करो, दिल किसी का दुखाओ ना। जी।
हाँ, बिल्कुल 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 सही है, ठीक है।
हाँ जी, यही है। बहुत अच्छा लगा सर, आपसे मिलके बहुत अच्छा लगा।
हाँ।
जी जी, मैं तो आपसे यही दुआ करता हूँ कि आप नेक्स्ट टाइम भी हमारे पास ही आए सर। <laughs> जो भी आपके फॉलोअर्स है, प्लीज़ इनकी लाइक वीडियो जो भी है लाइक शेयर और सब्सक्राइब करें सर।
<laughs> जो मेरे को मिलता है ना।
ये हमारा बहुत ही है सर, आपसे गुजारिश।
हाँ, नहीं नहीं, गुड गुड। देखो ऐसे है ना भाई साहब, ये अगर आप अच्छे हो ना तो आपको सभी अच्छे लगेंगे, ठीक है ना?
जी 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 सर जी, बिल्कुल जी, बिल्कुल बिल्कुल जी, बिल्कुल जी, बहुत धन्यवाद सर, आपसे मिलकर बहुत खुशी हुई हमारे को जी।
तो आप भी अच्छे हो भाई, बहुत अच्छे हो भाई। तो हाँ, तो ये भी अपना ही है ना?
हाँ जी, हाँ जी, ये भी है ना हमारा बोर्ड जी।
ਲੋ ਜੀ, ਮੈਂ ਇੱਥੇ ਵੀ the little nest huts and cafe near river side, breakfast, lunch, dinner.
ji ji ji
ਔਰ ਇਹ ਆ ਜੀ, ਇੱਥੋਂ ਤੁਸੀਂ ਇਹਦਾ ਨੰਬਰ ਕੱਢ ਸਕਦੇ ਹੋ ਨਾ, ਠੀਕ ਹੈ।
जी जी जी। और यहाँ भी आप बैठ के आनंद ले सकते हैं जी।
ਹਾਂ, ਕੀ ਬਾਤ ਹੈ, ਆਨੰਦ ਪੂਰੇ ਇੱਥੇ ਹੈ, ਟੇਸਟ ਪੂਰਾ ਆ, ਯਾਨੀ ਪੂਰੇ ਪੈਸੇ ਵਸੂਲ होते हैं यहाँ पे, ਠੀਕ ਹੈ ਨਾ?
बिल्कुल बिल्कुल जी, बिल्कुल जी, बिल्कुल जी,
ਤੇ ਬਾਕੀ ਤੁਹਾਨੂੰ ਕਿਹੋ ਜਿਹੀ ਵੀਡੀਓ ਲੱਗੀ ਹੈ, ਇਨਫੋਰਮੇਸ਼ਨ ਕਿਹੋ ਜਿਹੀ ਲੱਗੀ, ਜਰੂਰ ਦੱਸਿਓ। तो खाने पीने को सब मिलता है ना?
बिल्कुल जी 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 जी।
ठीक है ना? सब कुछ, बच्चों के लिए दूध वगैरह भी मिलता है ना?
सब कुछ अवेलेबल है, दूध कॉफ़ी जो भी आप मांगेंगे उस हिसाब से सब देते हैं हम।
कॉफ़ी वगैरह सब ठीक है। तो ठीक है जी, ये और टूरिस्ट आ रहे हैं।
हाँ जी, हाँ जी, टूरिस्ट आ रहे जी।
हाँ, तो लो जी, इसके पास काफ़ी टूरिस्ट आते हैं। ਆਪਾਂ ਹੁਣ ਚੱਲੇ ਆ ਤੇ ਠੀਕ ਆ ਬਈ,
ठीक है सर जी, बहुत बहुत धन्यवाद जनाब।
Okay okay.
बढ़िया यार तेरी लेमन टी। या फोर्ट के किस साइड है? आजा इस साइड, यहाँ आजा।
कोई नहीं, बाहर गर्मी है, फोर्ट गांव में ही है। और गाड़ी वैसे दस मिनट।
हाँ, तो कितना पैदल चलना पड़ता है? हम्म।
वहाँ जस्टल के पास रोड पे गाड़ी।
किसका फोर्ट है वो?
ये किला जो बोलते हैं, नाग देवता का है।
हाँ, किसका है? अच्छा जी, नाग देवता का। बड़ा है?
हाँ, बड़ा तो नहीं, ठीक ठीक, ये पुराना है।
जाते एंट्री है?
अंदर तो नहीं है, बाहर से ही देख सकते।
अंदर नहीं जाने देते? क्यों?
अंदर लॉक क्या लगा हुआ है, वहाँ नहीं जा सकते।
तो और क्या है देखने लायक?
बाकी मंदिर होगा, मोनेस्ट्री होगा, पूरा गांव में ही है सब।
ओके। ਲਓ ਜੀ, ਕੌਫੀ ਚਾਹ ਪੀਤੀ ਸੀ ਪਿੱਛੇ ਮੈਂ ਉਹਦੇ ਕੋਲ, ਤੇ ਜਿਹੜੇ ਕੋਲ ਆਪਾਂ ਪਹਿਲਾਂ ਰੁਕੇ ਸੀ, ਤੇ ਬਾਈ ਨੇ ਪਿਲਾਈ ਹੈ ਮੈਨੂੰ ਲੈਮਨ ਟੀ, स्वाद आ गया पूरा। अच्छा, उसने रोटी खिलाई लड़के ने नीचे, बहुत बढ़िया थी वो भी। तो कुछ अलग टेस्ट चाहिए तो तूने दे दी। <laughs> तो बहुत बढ़िया। क्या नाम है आपका?
धर्म सिंह नेगी।
हाँ,
Dharam Singh Negi.
Dharam Singh Negi. Okay good. My name is Harpal Singh. My YouTube channel Great Telecast, YouTube, Insta, F B. देखना, तुम भी आओगे उस पर अब, अब तो देखना पड़ेगा।
बिल्कुल बिल्कुल, मैं खुद शेफ हूँ, शेफ हूँ मैं खुद।
हाँ, अरे वाह, क्या बात है। हमारा भी एक भाई है तुषार, वो भी शेफ है, उसको बोल दो हाय तुषार।
हाय तुषार।
वो तो वो शेफ है भाई साहब वो। ਇੱਥੇ ਆ ਕੇ ਟਾਇਰ ਸਾਡਾ ਪੈਂਚਰ ਸੀ ਤੇ ਹੈਲਪ ਲਈ ਆਪਾਂ ਨੋਇਡਾ ਵਾਲਿਆਂ ਤੋਂ, ਤੇ ਇਹਨਾਂ ਨੇ ਰਾਹ 'ਚ ਵੀ ਸਾਡੀਆਂ ਫੋਟੋਆਂ ਖਿੱਚੀਆਂ ਸੀ, ਵੀਡੀਓ ਵੀ ਸ਼ੂਟ ਕੀਤਾ ਸੀਗਾ। अब कहाँ जाओगे?
अब हमें जाना है काजा।
काजा?
काजा।
काजा से मनाली?
काजा से हाँ चंद्रताल, then फिर उसके बाद
मन, नहीं, काजा से मना त- चंद्रताल आगे है।
हाँ।
तो वो मनाली को निकल जाएगा वो रोड?
नहीं, फिर वापस आना।
इसी रोड पे?
हाँ, वापस आना।
तो क्यों मनाली जाओ यार?
सेम ही। हाँ, और कैंपिंग करनी।
हाँ, कैंपिंग आनी है ना?
कैंपिंग आनी।
नहीं तो फिर ये रूट तो देख ही लिया ना आपने, फिर पूरा ले जाओ ना, पूरा चक्कर लगा दो।
हाँ, ये वाला देख लिया। हाँ, वो वाला सर्किट मनाली वाला
हाँ
कंडीशन सही रही तो मनाली साइड जाएंगे।
देखते हैं। हाँ
मैं तो उधर से जाऊंगा। अरे मैं अकेला जा रहा हूँ, आप तो चार बंदे हैं, राइट?
हाँ।
तो ठीक है भाई साहब, thank you. ਤੁਹਾਡਾ ਭਰੀ ਕਿ ਨਹੀਂ ਭਰੀ ਕੋਈ ਗੱਲ ਨਹੀਂ, ਸ਼ੂਟ ਆਪਾਂ ਕਰ ਲਿਆ ਨਾ। ਚਲੋ thank you ਮੇਰੇ ਭਾਈ। ਓਕੇ ਬ੍ਰਦਰ, क्या नाम है?
सागर।
ਸਾਗਰ।
नारंग।
तो आप ਸੌਰੀ ਐਮਨ ਤੇ ਮੈਂ ਹਰਪਾਲ, ਤੇ ਖੜੇ ਆਪਾਂ ਚਿਟਕੁਲ।
ਐਮਨ ਐਮਨ।
Chitkul.
ਤੋ ਤਕਰੀਬਨ ਜਿੰਨੇ ਬੰਦੇ ਆ, ਸਾਰੇ ਜਾਣ ਵਾਲੇ ਆ ਕਾਜ਼ਾ। ਤੋ ਮਿਲਦੇ ਆ ਕਾਜ਼ਾ ਚ। ਵੈਸੇ ਮੈਂ ਆਪਾਂ ਮੋਨੈਸਟਰੀ ਦੇਖ ਲਈ ਤੁਸੀਂ ਇੱਥੇ?
नहीं नहीं, हम जा रहे हैं।
जा रहे हैं।
देखनी नहीं है?
अब देखने जा रहे हैं।
देखने।
देखने जा रहे हो? तो मैं भी उधर ही जा रहा हूँ। गाड़ी रहने तो यहीं ना।